ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ Global Punjabtv. ਮੈਂ ਲੈ ਕੇ ਹਾਜ਼ਰ ਹਾਂ ਪ੍ਰੋਗਰਾਮ GLOBAL DISCUSSION। ਹਰ ਪਾਸੇ ਚੰਨੀ ਦੀ ਚਰਚਾ, ਅੰਮ੍ਰਿਤਪਾਲ ਸਿੰਘ ਦਾ ਬਿਨਾਂ ਨਾਮ ਲਿਆਂ ਵੀ Charnjitchanni ਹੋਰੀ ਖੂਬ ਚਰਚਾ 'ਚ ਨੇ। Charnjitchanni ਹੋਰਾਂ ਨੇ ਸੰਸਦ ਦੇ ਵਿੱਚ ਮੌਜੂਦਾ ਭਾਜਪਾ ਸਰਕਾਰ ਦੇ ਤੀਜੇ ਪੜਾਅ ਦੌਰਾਨ, ਨਰਿੰਦਰ ਮੋਦੀ ਦੀ ਤੀਜੀ ਪਾਰੀ ਦੌਰਾਨ ਅਣਐਲਾਨੀ ਐਮਰਜੈਂਸੀ ਦਾ ਬਖਿਆਨ ਕਰਦਿਆਂ ਕਹਿੰਦੇ ਅੰਮ੍ਰਿਤਪਾਲ ਸਿੰਘ ਦਾ ਨਾਮ ਵੀ ਨਹੀਂ ਲਿਆ, ਤੇ ਪਰ ਉਹਨਾਂ ਦੇ ਹੱਕ ਦੀ, ਉਹਨਾਂ ਦੇ ਮੈਂਬਰ ਪਾਰਲੀਮੈਂਟ ਵਾਲੇ ਹੱਕ ਦੀ ਚਰਚਾ ਕਰਕੇ ਵਾਹਵਾ ਵੀ ਖੱਟ ਲਈ ਤੇ ਕਾਂਗਰਸ ਵਾਲਿਆਂ ਲਈ ਕਹਿੰਦੇ ਸਵਾਲ ਵੀ ਖੜਾ ਕਰਤਾ ਤੇ BJP ਕੱਪੜਿਆਂ ਤੋਂ ਬਾਹਰ ਹੋਈ ਫਿਰਦੀ ਹੈ। Charnjitchanni ਹੋਰੀ ਸੰਸਦ ਦੇ ਵਿੱਚ ਬਜਟ ਦੇ ਹਵਾਲੇ ਨਾਲ ਗੱਲ ਕਰ ਰਹੇ ਸੀ ਤੇ ਗੱਲ ਕਰਦਿਆਂ ਹੋਇਆਂ ਉਹਨਾਂ ਨੇ ਕਿਹਾ ਜੀ ਕਿ ਤੁਸੀਂ ਐਮਰਜੈਂਸੀ ਐਮਰਜੈਂਸੀ ਕਰੀ ਜਾਂਦੇ ਹੋ, ਸਿੱਧੂ ਮੂਸੇਵਾਲੇ ਦਾ ਕਤਲ ਹੋਇਆ ਐਮਰਜੈਂਸੀ ਨਹੀਂ, ਇਨਸਾਫ ਨਹੀਂ ਮਿਲ ਰਿਹਾ, ਪਰਿਵਾਰ ਭਟਕ ਰਿਹਾ, ਪੰਜਾਬ ਦਾ ਕਿਸਾਨ ਸੜਕਾਂ ਤੇ ਰੁਲ ਰਿਹਾ, ਐਮਰਜੈਂਸੀ ਨਹੀਂ ਹੈ, ਮਣੀਪੁਰ 'ਚ ਜੋ ਕੁਝ ਵਾਪਰਿਆ ਐਮਰਜੈਂਸੀ ਨਹੀਂ ਹੈ, ਯੂਪੀ 'ਚ ਜੋ ਕੁਝ ਘਟਨਾਕ੍ਰਮ ਵਾਪਰੇ ਨੇ ਉਹ ਐਮਰਜੈਂਸੀ ਨਹੀਂ ਹੈ, ਆ ਜੀ ਮਤਲਬ ਕਿ ਹਰਿਆਣੇ ਦੀਆਂ ਧੀਆਂ ਜਿਹੜੀਆਂ ਖਿਡਾਰਨਾਂ ਸੜਕਾਂ ਤੇ ਰੁਲਦੀਆਂ ਰਹੀਆਂ, ਐਮਰਜੈਂਸੀ ਨਹੀਂ। ਤੇ ਇਸ ਦੌਰਾਨ ਉਹਨਾਂ ਨੇ ਇਹ ਕਿਹਾ ਕਿ ਪੰਜਾਬ ਦੇ ਇੱਕ ਹਲਕੇ ਤੋਂ ਚੁਣ ਕੇ ਆਏ ਨੁਮਾਇੰਦੇ ਨੂੰ NSA ਤਹਿਤ ਤੁਸੀਂ ਅੰਦਰ ਸਿੱਟਿਆ ਹੋਇਆ, ਇਹ ਲੋਕਾਂ ਦੀ ਆਵਾਜ਼ ਦਬਾਉਣ ਦਾ, ਮੈਂਬਰ ਪਾਰਲੀਮੈਂਟ ਦੀ ਆਵਾਜ਼ ਦਬਾਉਣ ਦਾ ਇਹ ਐਮਰਜੈਂਸੀ ਨਹੀਂ। ਉਸ ਹਲਕੇ ਦੀ ਆਵਾਜ਼ ਕਿਹਨੇ ਬਣਨਾ, ਉਸ ਹਲਕੇ ਦੇ ਮੁੱਦੇ ਕਿਹਨੇ ਚੁੱਕਣੇ? ਸੋ ਨਾਂ ਨਹੀਂ ਲਿਆ ਉਹਨੇ ਅੰਮ੍ਰਿਤਪਾਲ ਸਿੰਘ ਦਾ, ਪਰ ਇੰਨਾ ਕਹਿਣ ਦੇ ਨਾਲੇ ਤਰਸੱਲੀ ਮਚ ਗਈ। ਤੇ ਅੱਛਾ, ਇਹ ਸਾਰੀ ਕਾਰਵਾਈ ਦੇ ਵਿੱਚ Ravneetbittu ਟੋਕ ਰਹੇ ਸੀ ਵਾਰ-ਵਾਰ, ਤੇ ਜਦੋਂ Ravneetbittu ਟੋਕ ਰਹੇ ਸੀ ਤਾਂ ਬਿੱਟੂ ਕਨੀ ਨੂੰ ਸਿੱਧੇ ਹੋ ਲਏ, ਤੇਰਾ ਦਾਦਾ ਜਦ ਨਹੀਂ ਮਰਿਆ ਹੈ, ਦਾਦਾ ਜਦ ਮਰਿਆ ਜਾਂ ਤੂੰ ਕਾਂਗਰਸ ਛੱਡਤੀ। ਤੇ ਠੀਕ ਆ ਵੀ ਇਹਨਾਂ ਦਾ ਵੀ ਦਰਦ ਹੈ ਕਿ ਹਾਂ ਕਾਂਗਰਸ ਚੋਂ ਨਿਕਲ ਕੇ ਹੁਣ ਉੱਧਰ ਮੰਤਰੀ ਬਣ ਕੇ ਬੈਠਾ, ਤੇ ਉੱਧਰ Ravneetbittu ਸ਼ੁਰੂ ਹੋ ਗਿਆ, ਸਭ ਤੋਂ ਭ੍ਰਸ਼ਟ ਤੂੰ, ਸਭ ਤੋਂ ਵੱਧ ਜਾਇਦਾਦ ਵਾਲਾ ਲੀਡਰ ਤੂੰ, ਉਹ ਚੰਨੀ ਕੰਨੀ ਸਿੱਧੇ ਹੋ ਗਏ। ਸੋ ਬਾਹਰ ਤੱਕ ਆਉਣ ਨੂੰ ਹੋਏ, ਇਧਰੋਂ ਰਾਜਾ ਵੜਿੰਗ ਵੀ ਖੜਾ ਹੋਇਆ, ਸੋ ਖਾਸੀ ਤਕਰਾਰ ਵੀ ਹੋਈ। ਪਰ ਇੱਕ ਪਾਸੇ Charnjitchanni ਹੋਰਾਂ ਨੇ ਅੰਮ੍ਰਿਤਪਾਲ ਸਿੰਘ ਮੈਂਬਰ ਪਾਰਲੀਮੈਂਟ ਦੇ ਹਵਾਲੇ ਨਾਲ ਕਿ ਉਹਨਾਂ ਦੇ ਹਲਕੇ ਦੀ ਗੱਲ ਕੌਣ ਕਰੇਗਾ, ਉਸ ਇਲਾਕੇ ਦੀ ਗੱਲ ਕੌਣ ਕਰੇਗਾ, ਉਸ ਮੈਂਬਰ ਪਾਰਲੀਮੈਂਟ ਦੇ ਹੱਕ ਕਿੱਥੇ ਨੇ, ਉਹਦੀ ਗੱਲ ਕੀਤੀ। ਨਾ ਕਿ ਉਹਨਾਂ ਨੇ ਇਹ ਪੁੱਛਿਆ ਕਿ NSA ਕਿਉਂ ਲਾਇਆ, ਨਾ ਉਹਨਾਂ ਨੇ ਇਹ ਕਿਹਾ ਕਿ NSA ਹਟਾ ਦਿਓ, ਨਾ ਉਹਨਾਂ ਨੇ ਇਹ ਕਿਹਾ ਕਿ ਜੇਲ੍ਹ 'ਚ ਹੈ ਤਾਂ ਬਾਹਰ ਲਿਆਓ। ਉਹਨਾਂ ਨੇ ਕਿਹਾ ਉਹ ਕਾਨੂੰਨ, ਉਸ ਮਸਲੇ ਤੇ ਉਹਨਾਂ ਨੇ ਕੋਈ ਟਿੱਪਣੀ ਨਹੀਂ ਕੀਤੀ ਕਿ ਕਾਨੂੰਨ ਆਪਣਾ ਕੰਮ ਕਰਦਾ ਕਰੇ। ਪਰ ਉਹਨਾਂ ਨੇ ਸਵਾਲ ਪੁੱਛਿਆ ਕਿ ਵੀ ਜਦੋਂ ਬੰਦਾ ਲੋਕ ਫਤਵੇ ਨਾਲ ਜਿੱਤ ਗਿਆ ਤੇ ਫਿਰ ਉਸ ਹਲਕਿਆਂ ਦਾ, ਉਸ ਹਲਕੇ ਦੇ ਲੋਕਾਂ ਦਾ, ਉਹ ਵੋਟਰਾਂ ਦਾ ਨੁਮਾਇੰਦਾ ਹੈ, ਤੇ ਉਹਨਾਂ ਹਲਕੇ ਦੇ ਲੋਕਾਂ ਦੀ ਗੱਲ ਕੌਣ ਕਰੇਗਾ, ਉਸ ਨੂੰ ਉਹ ਹੱਕ ਤਾਂ ਹੋਵੇ। ਸੋ ਉਹਨਾਂ ਨੇ ਮੈਂਬਰ ਪਾਰਲੀਮੈਂਟ ਅੰਮ੍ਰਿਤਪਾਲ ਸਿੰਘ ਦੀ ਗੱਲ ਕੀਤੀ।
ਹੁਣ ਇਹ ਤੇ BJP ਵੀ ਸੱਤੇ ਕੱਪੜੀਆਂ ਬਾਹਰ ਹੋਈ ਫਿਰਦੀ ਆ, ਹੈਂ, ਤੇ ਕਾਂਗਰਸੀ ਕਹਿੰਦੇ ਮੂੰਹ ਲੁਕਾਉਂਦੇ ਫਿਰਦੇ ਨੇ, ਪੰਜਾਬ ਵਾਲੀ ਕਾਂਗਰਸ ਵੀ ਸਟੈਂਡ ਨਹੀਂ ਲੈ ਪਾ ਰਹੀ, Delhi ਵਾਲੇ ਵੀ ਕਹਿੰਦੇ ਆ ਜੀ ਇਹ ਨਿੱਜੀ ਬਿਆਨ ਹੈ। ਪਰ ਇਸ ਤੋਂ ਪਹਿਲਾਂ ਵੀ Charnjitchanni ਕਿੰਨੀ ਵਾਰ ਚਰਚਾ ਵਿੱਚ ਵੀ ਆਏ ਤੇ ਕਿੰਨੀ ਵਾਰ ਵਿਵਾਦਾਂ ਵਿੱਚ ਵੀ ਆਏ, ਕਿੰਨੀ ਵਾਰ ਉਹਨਾਂ ਦੀ ਵਾਹਵਾਹੀ ਵੀ ਹੋਈ, ਕਿੰਨੀ ਵਾਰ ਉਹਨਾਂ ਦਾ ਮਜ਼ਾਕ ਵੀ ਉੜਿਆ। ਚਾਹੇ ਉਹ ਬੱਕਰੀ ਚੋਣ ਨੂੰ ਲੈ ਕੇ ਚਰਚਾ ਹੋਵੇ, ਚਾਹੇ ਉਹ ਮੰਜੇ ਬੁਣਨ ਨੂੰ ਲੈ ਕੇ ਗੱਲ ਹੋਵੇ, ਹੈ ਨਾ, ਚਾਹੇ ਉਹ ਭੰਗੜਾ ਪਾਉਣ ਦੀਆਂ ਗੱਲਾਂ ਹੋਣ, ਹੈ ਨਾ, ਤੇ ਚਾਹੇ ਉਹ ਪ੍ਰਧਾਨ ਮੰਤਰੀ ਨੂੰ ਠੋਕਵਾਂ ਜਵਾਬ ਦੇਣ ਦੀ ਗੱਲ ਹੋਵੇ। ਸੋ ਇਸ ਲਈ ਉਹ ਆਪਣੇ ਹਰ ਪਹਿਲੂ ਲਈ ਜਾਣੇ ਜਾਂਦੇ ਰਹੇ ਨੇ। ਮਤਲਬ ਪੰਜਾਬ ਦੇ ਵਿੱਚ MLA ਤੋਂ ਲੈ ਕੇ ਵਿਰੋਧੀ ਧਿਰ ਦੇ ਲੀਡਰ ਤੋਂ ਹੁੰਦੇ ਹੋਇਆਂ, ਕੈਪਟਨ ਸਰਕਾਰ 'ਚ ਮੰਤਰੀ ਤੋਂ ਲੈ ਕੇ ਮੁੱਖ ਮੰਤਰੀ ਬਣਨ ਤੱਕ, ਫਿਰ ਵਿਧਾਨ ਸਭਾ ਚੋਣਾਂ 'ਚ ਇੱਕ ਨਹੀਂ ਦੋ ਸੀਟਾਂ ਤੋਂ ਹਾਰਨ ਤੱਕ, ਤੇ ਉਹ ਤੋਂ ਬਾਅਦ ਫਿਰ ਜਿਮਨੀ ਚੋਣਾਂ 'ਚ ਨਾਮ ਚੱਲਣ ਤੋਂ ਬਾਅਦ ਟਿਕਟ ਨਾ ਮਿਲਣਾ, ਪਰ ਜਦੋਂ ਆਮ ਚੋਣਾਂ 'ਚ ਮਿਲੀ ਤੇ Jalandhar ਤੋਂ ਵੱਡੇ ਮਾਰਜਨ ਨਾਲ ਜਿੱਤ ਕੇ ਸੰਸਦ ਜਾਣਾ, ਉਹ Charnjitchanni ਕਈ ਵਿਵਾਦਾਂ 'ਚ ਰਹੇ ਨੇ। ਹਾਥੀ ਤੇ ਬੈਠਣ ਨੂੰ ਲੈ ਕੇ ਚਰਚਾ ਹੋ ਗਈ, ਕਹਿੰਦੇ ਜੀ ਮੁੱਖ ਮੰਤਰੀ ਬਣਨ ਲਈ ਹਾਥੀ ਤੇ ਬੈਠ ਗਏ, ਕਿਸੇ ਨੇ ਦੱਸਿਆ ਜੀ, ਹੈ ਨਾ। ਫਿਰ ਸਰਕਾਰੀ ਕੋਠੀ ਚੋਂ ਰਾਹ ਕੱਢਣ ਨੂੰ ਲੈ ਕੇ ਜੀ ਵਾਸਤੂ ਸ਼ਾਸਤਰ ਦਾ ਮੁੱਦਾ, ਬੜੀਆਂ ਚਰਚਾਵਾਂ ਸੋਸ਼ਲ ਮੀਡੀਆ ਤੇ ਖਬਰਾਂ ਚੱਲਦੀਆਂ ਰਹੀਆਂ। ਫਿਰ ਸਿੱਕਾ ਉਛਾਲ ਕੇ, ਜਦੋਂ ਕਿ ਉਹ 'ਚ ਕੋਈ ਜਿਹਾ ਗਲਤ ਨਹੀਂ ਲੱਗਦਾ, ਜੇ ਦੋ ਹੀ ਤਰ੍ਹਾਂ ਸਹਿਮਤ ਸੀ ਤਾਂ ਫਿਰ ਇਹ ਤੋਂ ਵਧੀਆ ਹੱਲ ਹੋਰ ਕੀ ਹੋ ਸਕਦਾ ਸੀ। ਉਹ ਤਕਨੀਕੀ ਸਿੱਖਿਆ ਮੰਤਰੀ ਸੀਗੇ ਤੇ ਲੈਕਚਰਰਾਂ ਦੀ ਇੱਕੋ ਪੋਸਟ ਲਈ ਦੋ ਬੰਦੇ ਆ ਗਏ, ਇੱਕੋ ਥਾਂ ਲਈ ਦੋ ਹੀ ਬੰਦੇ ਜਾਣਾ ਚਾਹੁੰਦੇ ਸੀ। ਮਤਲਬ ਕਿਸੇ ਸੀਟ ਦੇ ਉੱਤੇ ਦੋ ਬੰਦਿਆਂ ਨੇ ਨਾਮ ਦਿੱਤੇ ਕਿ ਮੈਨੂੰ ਇੱਥੇ ਨਿਯੁਕਤੀ ਦਿੱਤੀ ਜਾਵੇ, ਉਹ ਕਹਿੰਦੇ ਮੈਨੂੰ ਇੱਥੇ ਦਿੱਤੀ ਜਾਵੇ। ਸੋ ਦੋਵਾਂ ਨੂੰ ਕਹਿੰਦੇ ਵੀ ਦੱਸੋ, ਜਦੋਂ ਦੋਵਾਂ ਦੇ ਡਾਕੂਮੈਂਟ ਦੇਖੇ, ਸਾਰਾ ਕੁਝ ਦੇਖੇ, ਲਗਭਗ ਬਰਾਬਰ ਸੀ, ਉਹ ਕਹਿੰਦੇ ਵੀ ਸਿੱਕਾ ਉਛਾਲ ਕੇ ਕਰ ਲਈਏ, ਦੋਵੇਂ ਤਰ੍ਹਾਂ ਸਹਿਮਤ ਹੋ ਗਈ। ਸੋ ਚਰਚਾ ਵੀ ਹੋਈ, ਕਈਆਂ ਨੇ ਉਸ ਨੂੰ ਸਹੀ ਤਰ੍ਹਾਂ ਸੁਲਾਇਆ, ਕਈਆਂ ਨੇ ਉਸ ਦੇ ਸਵਾਲ ਵੀ ਖੜੇ ਕੀਤੇ। ਸੋ ਚੰਨੀ ਹੋਰਾਂ ਦੀ ਚਰਚਾ ਉਸ ਮਾਮਲੇ ਤੇ ਰਹੀ। IAS ਅਫਸਰ ਦੇ ਮਾਮਲੇ ਤੇ, ਜਦੋਂ ਕਿ IAS ਅਫਸਰ, ਮਹਿਲਾ ਅਫਸਰ ਕਦੇ ਕੋਈ ਸਾਹਮਣੇ ਨਹੀਂ ਆਈ, ਪਰ ਇਹ ਸਰਕਾਰੀ ਫਾਈਲਾਂ 'ਚ ਹੀ, ਸੈਕਟਰੀਏਟ ਦੀਆਂ ਗਲਿਆਰਿਆਂ 'ਚ ਇਹ ਚਰਚਾ ਚੱਲੀ ਗਈ ਜੀ, ਮੈਸੇਜ ਭੇਜੇ ਸੀ ਜੀ, ਫਿਰ ਕੈਪਟਨ ਵਾਲੇ ਪਾਸੇ ਉਹ ਹਵਾਲਾ ਆ ਗਿਆ ਜੀ, ਮਾਮਲਾ ਨਿਬੜ ਗਿਆ ਜੀ, ਮਾਫੀਨਾਮਾ ਹੋ ਗਿਆ ਜੀ, ਖੂਬ ਚਰਚਾਵਾਂ ਰਹੀਆਂ, ਹੈ ਨਾ। ਉਸ ਨੂੰ ਲੈ ਕੇ Ravneetbittu ਵੀ ਉਂਗਲੀ ਚੱਕ ਰਹੇ ਸੀ ਕਿ ਇਹ ਤਾਂ ਮੀਟੂ 'ਚ ਵੀ ਰਿਹਾ ਜੀ। ਫਿਰ ਇਸੇ ਤਰ੍ਹਾਂ ਮਤਲਬ ਕਿ ਪ੍ਰਿਯੰਕਾ ਗਾਂਧੀ ਵਾਲਾ ਇੱਕ ਵਾਰ ਮਾਮਲਾ ਹੋਇਆ ਕਿ ਪ੍ਰਿਯੰਕਾ ਗਾਂਧੀ ਦੀ ਹਾਜ਼ਰੀ ਦੇ ਵਿੱਚ ਆ ਪਿਛਲੀਆਂ ਵਿਧਾਨ ਸਭਾ ਚੋਣਾਂ 'ਚ ਜਦੋਂ ਉਹਨੇ ਕਿਹਾ ਕਿ ਪੰਜਾਬ 'ਚ ਪੰਜਾਬੀ ਰਾਜ ਕਰਨਗੇ, ਉਹਦਾ ਇਸ਼ਾਰਾ ਕੇਜਰੀਵਾਲ ਵੱਲ ਸੀਗਾ, ਪਰ ਮਾਈਕ ਫੜਦੇ ਚੰਨੀ ਹੋਰੀ ਸ਼ੁਰੂ ਹੋ ਗਏ ਵੀ ਭਈਏ ਨਹੀਂ ਇੱਥੇ ਰਹਿਣਗੇ, ਇਹ ਯੂਪੀ ਬਿਹਾਰ ਵਾਲੇ ਨਹੀਂ ਰਹਿਣਗੇ, ਇੱਥੇ ਪੰਜਾਬੀ ਉਹ ਰਹਿਣਗੇ, ਉਹਨਾਂ ਨੂੰ ਬਾਹਰ ਕੀਤਾ ਜਾਵੇ। ਤੇ ਪਰ ਇਸ ਵਾਰ ਮਿਲਦੇ ਫਿਰ ਰਹੇ ਸੀ ਜਦੋਂ, ਹੈ ਨਾ। ਸੋ ਲੋਕ ਸਭਾ ਚੋਣਾਂ ਦੇ ਦੌਰਾਨ ਸਾਰਿਆਂ ਨਾਲ ਤਾਲਮੇਲ ਕਰ ਰਹੀ, ਕਿਉਂਕਿ Jalandhar 'ਚ ਵੋਟ ਦਾ ਵੀ ਮਸਲਾ ਸੀਗਾ। ਸੋ ਪਰ ਜਦੋਂ ਪ੍ਰਧਾਨ ਮੰਤਰੀ ਵਾਲੀ ਸੁਰੱਖਿਆ ਵਾਲਾ ਮਾਮਲਾ ਆਇਆ, ਉਸ ਮਾਮਲੇ 'ਚ ਬਹੁਤ ਵਾਹਵਾਹੀ ਖੱਟੀ, ਉਸ ਮਾਮਲੇ 'ਚ ਬਹੁਤ ਸ਼ਾਬਾਸ਼ੀ ਖੱਟੀ। ਜਦੋਂ 5 ਜਨਵਰੀ ਨੂੰ ਫਿਰੋਜ਼ਪੁਰ ਵਾਲੀ ਰੈਲੀ 'ਚ ਬਠਿੰਡੇ ਦੇ ਏਅਰਪੋਰਟ ਤੋਂ ਗੱਡੀ ਰਾਹੀਂ ਚੱਲਿਆ ਕਾਫਲਾ ਫਿਰੋਜ਼ਪੁਰ ਦੇ ਇੱਕ ਪੁਲ ਤੇ ਰੁਕ ਗਿਆ ਅਤੇ ਪ੍ਰਧਾਨ ਮੰਤਰੀ ਜੀ ਕਹਿੰਦੇ ਜੀ ਵਾਪਸ ਜਾਣ ਲੱਗੇ, ਕਹਿੰਦੇ ਕਿ ਧੰਨਵਾਦ ਕਹਿ ਦਿਓ ਆਪਣੇ ਮੁੱਖ ਮੰਤਰੀ ਨੂੰ ਕਿ ਮੈਂ ਜਿੰਦਾ ਵਾਪਸ ਚੱਲਿਆ। ਉਹ ਕਹਿੰਦੇ ਕਮਾਲ ਆ ਜਨਾਬ, ਕੋਈ ਸੁਰੱਖਿਆ ਦੀ ਚੂਕ ਚਾਕ ਨਹੀਂ, ਕਹਿੰਦੇ ਐਵੇਂ ਡਰਾਮਾ ਨਾ ਕਰੋ, ਹੈਂ, ਤੁਹਾਡੀ ਉੱਥੇ ਰੈਲੀ 'ਚ ਇਕੱਠ ਨਹੀਂ ਸੀ, ਤੁਸੀਂ ਇਸ ਲਈ ਭੱਜੇ ਹੋ।
ਸੋ ਸਟੈਂਡ ਲਿਆ। ਉਹ ਕਹਿੰਦੇ ਮੈਂ ਕਿਸਾਨਾਂ ਤੇ ਗੋਲੀਆਂ ਥੋੜ੍ਹਾ ਚਲਾਉਣੀਆਂ ਸੀ, ਮੈਂ ਆਪਣੇ ਕਿਸਾਨ ਡਾਂਗ ਥੋੜ੍ਹਾ ਭਰਾਉਣੀ ਸੀ। ਸੋ ਇਹ ਸਟੈਂਡ ਦੇ ਉੱਤੇ ਉਹਨਾਂ ਦੀ ਖੂਬ ਤਾਰੀਫ ਹੋਈ। ਸੋ ਇਸ ਲਈ ਚਰਚਾ 'ਚ ਵੀ, ਵਿਵਾਦਾਂ 'ਚ ਵੀ ਤੇ ਆਪਣੀ ਬੋਲਾਂ ਲਈ ਵੀ Charnjitchanni ਜਾਣੇ ਜਾਂਦੇ ਨੇ। ਸੋ ਇਸ ਲਈ ਸੰਸਦ 'ਚ ਅੰਮ੍ਰਿਤਪਾਲ ਦੀ ਗੈਰ ਹਾਜ਼ਰੀ 'ਚ ਵੀ ਬਿਨਾਂ ਨਾਮ ਲਿਆ ਅੰਮ੍ਰਿਤਪਾਲ ਦੀ ਵੀ ਚਰਚਾ ਹੋ ਰਹੀ ਆ ਤੇ ਨਾਲ ਦੀ ਨਾਲ ਚੰਨੀ-ਚੰਨੀ ਵੀ ਹੋ ਰਹੀ ਹੈ। ਇਤਿਹਾਸ ਆਪਣੇ ਆਪ ਨੂੰ ਦੁਹਰਾਉਂਦਾ ਹੈ ਤੇ ਇਤਿਹਾਸ ਬਹੁਤ ਕੁਝ ਸਿਖਾਉਂਦਾ ਹੈ। ਇਤਿਹਾਸ ਤੋਂ ਕਈ ਕੁਝ ਸਿੱਖਿਆ ਲੈ ਕੇ ਗਾਂਹ ਵਧਿਆ ਜਾਂਦਾ ਹੈ। ਇਤਿਹਾਸ ਦੇ ਪੰਨਿਆਂ 'ਚ ਹੋਈਆਂ ਗਲਤੀਆਂ ਨੂੰ ਆਉਂਦੇ ਸਮੇਂ 'ਚ ਦਰੁਸਤ ਕੀਤਾ ਜਾਂਦਾ ਹੈ ਤੇ ਸਿੱਖ ਪੰਥ ਦੇ, ਸਿੱਖ ਰਵਾਇਤ ਦੇ ਇਤਿਹਾਸ ਦੇ ਪੰਨਿਆਂ 'ਚ ਇਹ ਵੀ ਦਰਜ ਹੈ ਕਿ ਬੂਟਾ ਸਿੰਘ ਤੋਂ ਲੈ ਕੇ ਸੁਰਜੀਤ ਸਿੰਘ ਬਰਨਾਲਾ ਤੱਕ ਤਖਤੀਆਂ ਪਾ ਕੇ ਸਜ਼ਾ ਭੁਗਤਦੇ ਰਹੇ ਨੇ, ਧਾਰਮਿਕ ਸਜ਼ਾ ਪੂਰੀ ਕਰਦੇ ਰਹੇ ਨੇ। ਤੇ ਸਿੱਖ ਰਾਜ ਦੇ ਮੋਢੀ ਵਜੋਂ ਜਾਣੇ ਜਾਂਦੇ ਮਹਾਰਾਜਾ ਰਣਜੀਤ ਸਿੰਘ ਨੂੰ ਕੋੜਿਆਂ ਦੀ ਸਜ਼ਾ ਹੁੰਦੀ ਹੈ। ਅੱਜ ਉਸੇ ਇਤਿਹਾਸ 'ਚੋਂ ਇਹ ਝਾਕਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਅੱਜ ਜਿਸ ਸਥਿਤੀ 'ਚ ਸ਼੍ਰੋਮਣੀ Akalidal ਖੜ੍ਹਾ ਹੈ ਤੇ ਜੋ ਕੁਛ ਉਹਨਾਂ ਦੇ ਰਾਜ ਭਾਗ 'ਚ ਵਾਪਰਿਆ, ਉਹ ਸਾਰੇ ਘਟਨਾਕ੍ਰਮਾਂ ਦੇ ਲਈ ਕੀ ਗੁਨਾਹਾਂ ਦੀ ਸਜ਼ਾ, ਗੁਨਾਹ ਅਣਜਾਣੇ 'ਚ ਹੋਏ, ਜਾਣੇ 'ਚ ਹੋਏ, ਸਾਜ਼ਿਸ਼ ਤਹਿਤ ਕੀਤੇ, ਕਿੰਨੇ ਕਬੂਲੇ ਕਿੰਨੇ ਨਹੀਂ ਕਬੂਲੇ, ਉਹ ਸਾਰਿਆਂ ਨੂੰ ਪੜਚੋਲ ਕਰਦਿਆਂ ਪੰਜ ਸਿੰਘ ਸਾਹਿਬਾਨ ਕੀ ਬਰਨਾਲੇ ਵਾਲੀ, ਬੂਟਾ ਸਿੰਘ ਵਾਲੀ ਜਾਂ ਮਹਾਰਾਜਾ ਰਣਜੀਤ ਸਿੰਘ ਵਾਲੀ ਕਿਹੜੀ ਸਜ਼ਾ ਸੁਣਾਉਣਗੇ ਇਹਨਾਂ ਅਕਾਲੀਆਂ ਨੂੰ? ਮਹਾਰਾਜਾ ਰਣਜੀਤ ਸਿੰਘ ਦਾ ਰਾਜ ਸੱਚਖੰਡ ਸ੍ਰੀ ਦਰਬਾਰ ਸਾਹਿਬ ਵਿਖੇ ਦੇਗ ਦੀ ਰਸਦ ਸਾਰੀ ਮਹਾਰਾਜਾ ਰਣਜੀਤ ਸਿੰਘ ਦੇ ਖਜ਼ਾਨਿਆਂ ਚੋਂ, ਘਰਾਂ ਚੋਂ ਆਉਂਦੀ ਹੈ, ਸੇਵਾ ਚੱਲਦੀ ਹੈ। ਅਚਾਨਕ ਇੱਕ ਪਹਿਲੂ ਆਉਂਦਾ ਕਿ ਵੀ ਮਹਾਰਾਜਾ ਰਣਜੀਤ ਸਿੰਘ ਹੋਰਾਂ ਨੇ ਸਿੱਖ ਸਿਧਾਂਤਾਂ ਤੋਂ ਉਲਟ ਇੱਕ ਗੁਨਾਹ ਕਰਤਾ। ਉਹ ਇਤਿਹਾਸ 'ਚ ਉਹਨੂੰ ਲੈ ਕੇ ਕਈ ਤਰ੍ਹਾਂ ਦੀਆਂ ਗੱਲਾਂ ਪਈਆਂ ਨੇ। ਕੋਈ ਕਹਿੰਦਾ ਨੱਚਣੀ ਦਾ ਨਾਚ ਦੇਖ ਲਿਆ, ਕੋਈ ਕਹਿੰਦਾ ਨੱਚਣੀ ਨਾਲ ਵਿਆਹ ਦੀਆਂ ਗੱਲਾਂ ਨੇ, ਕੋਈ ਕਹਿੰਦਾ ਕਿ ਨਹੀਂ ਦਾੜ੍ਹੀ ਰੰਗਣ ਦਾ ਹੀ ਮਾਮਲਾ ਸੀ। ਚਲੋ ਆਪਾਂ ਇਹ ਘਟਨਾਕ੍ਰਮ ਨੂੰ ਇੱਕ ਪਾਸੇ ਰੱਖ ਕੇ ਸਿਰਫ ਇਹ ਕਿ ਉਹਨਾਂ ਨੇ ਸਿੱਖ ਸਿਧਾਂਤ ਤੋਂ ਉਲਟ ਜਾ ਕੇ ਕੋਈ ਕਦਮ ਚੁੱਕਿਆ ਤੇ ਇਸ ਦੀ ਸ਼ਿਕਾਇਤ, ਇਸ ਦਾ ਜ਼ਿਕਰ ਅਕਾਲ ਤਖਤ ਸਾਹਿਬ ਦੇ ਜਥੇਦਾਰ ਤੱਕ ਅੱਪੜਿਆ ਤੇ ਕਹਿੰਦੇ ਕਿ ਮਹਾਰਾਜਾ ਰਣਜੀਤ ਸਿੰਘ ਹੋਰਾਂ ਨੂੰ ਜਥੇਦਾਰ ਫੂਲਾ ਸਿੰਘ ਹੋਰਾਂ ਨੇ ਤਲਬ ਕਰ ਲਿਆ।
ਪਰ ਕਿਤੇ ਅੰਦਰ ਕੋਈ ਕਿਸੇ ਕਣ ਵਜੋਂ ਵੀ ਹੰਕਾਰ ਜਿਹੜਾ ਪਿਆ ਹੁੰਦਾ ਕਿਤੇ ਖਰਾਬ ਕਰਦਾ। ਕਹਿੰਦੇ ਮਹਾਰਾਜਾ ਰਣਜੀਤ ਸਿੰਘ ਨੇ ਉਸ ਤਲਬ ਕਰਨ ਤੇ ਅਕਾਲ ਤਖਤ ਸਾਹਿਬ ਤੇ ਆ ਕੇ ਪੇਸ਼ ਹੋਣ ਤੋਂ ਕੰਨੀ ਕਤਰਾ ਲਈ, ਪਰ ਰਸ਼ਦ ਗੁਰੂ ਘਰ ਉਵੇਂ ਹੀ ਆਈ, ਉਵੇਂ ਹੀ ਉਹ ਮੱਥਾ ਟੇਕਣ ਆਉਂਦੇ ਸੀ। ਸੋ ਇਸ ਗੱਲ ਤੋਂ ਜਦੋਂ ਜਥੇਦਾਰ ਫੂਲਾ ਸਿੰਘ ਹੋਰਾਂ ਨੂੰ ਪਤਾ ਲੱਗਿਆ ਕਿ ਵੀ ਉਹ ਬੁਲਾਇਆਂ ਵੀ ਨਹੀਂ ਆਏ, ਤੇ ਕਹਿੰਦੇ ਕਿ ਉਹਨਾਂ ਨੇ ਕਿਹਾ ਵੀ ਇਹ ਮਰਿਆਦਾ ਭੰਗ ਹੋਈ ਹੈ, ਹੁਣ ਇਹ ਰਸਦ ਬੰਦ ਕਰੋ, ਨਹੀਂ ਕਬੂਲ ਕਰਨੀ, ਤੇ ਜਦੋਂ ਮਹਾਰਾਜਾ ਰਣਜੀਤ ਸਿੰਘ ਆਉਣ ਤਾਂ ਉਹਨਾਂ ਨੂੰ ਸੁਨੇਹਾ ਲਾ ਦਿਓ। ਤੇ ਕਹਿੰਦੇ ਜਦੋਂ ਇਹ ਕਾਰਵਾਈ ਦਾ ਮਹਾਰਾਜਾ ਰਣਜੀਤ ਸਿੰਘ ਨੂੰ ਪਤਾ ਲੱਗਾ ਤੇ ਉਸ ਨੂੰ ਝਟਕਾ ਲੱਗਾ ਕਿ ਮੇਰੇ ਤੋਂ ਗਲਤੀ ਹੋਈ ਆ, ਤੇ ਉਸ ਨੇ ਕਹਿੰਦੇ ਜਥੇਦਾਰ ਫੂਲਾ ਸਿੰਘ ਹੋਰਾਂ ਨਾਲ ਸੰਪਰਕ ਸਾਧਿਆ ਤੇ ਉਹਨਾਂ ਨੇ ਕਿਹਾ ਕਿ ਠੀਕ ਹੈ ਜੀ, ਮੈਂ ਹਾਜ਼ਰ ਹੋ ਗਿਆ, ਦੱਸੋ ਜੀ। ਉਹ ਕਹਿੰਦੇ ਐ ਨਹੀਂ। ਜਥੇਦਾਰ ਫੂਲਾ ਸਿੰਘ ਕਹਿੰਦੇ ਕਿ ਪਹਿਲਾਂ ਗੱਲ ਰਣਜੀਤ ਸਿੰਘ ਤੇਰੇ ਔਰ ਮੇਰੇ ਵਿਚਾਲੇ ਸੀ, ਹੁਣ ਵਿਚਾਲੇ ਸੰਗਤ ਆ ਗਈ ਆ। ਤੂੰ ਇੱਕ ਪੜਾਅ ਗਾਂਹ ਲੰਘਿਆ ਹੈ ਗਲਤੀ ਕਰਦਿਆਂ, ਤੇ ਤੂੰ ਜੇ ਗਲਤੀ ਹੋਈ ਤੇ ਉਸ ਨੂੰ ਕਬੂਲ ਕਰਦਾ ਤੇ ਗੱਲ ਨਿਬੜ ਜਾਣੀ ਸੀ, ਪਰ ਤੂੰ ਉਸ ਨੂੰ ਕਬੂਲਣ ਦੀ ਬਜਾਏ ਤੂੰ ਤਾਂ ਸੱਦੇ ਤੇ ਵੀ ਤਲਬ ਕਰਨ ਤੇ ਵੀ ਨਹੀਂ ਆਇਆ, ਤੂੰ ਆਪਣੇ ਆਪ ਨੂੰ ਜ਼ਿਆਦਾ ਵੱਡਾ ਮੰਨਣ ਲੱਗ ਪਿਆ। ਇਸ ਲਈ ਹੁਣ ਮੈਂ ਨਹੀਂ, ਹੁਣ ਸੰਗਤ ਫੈਸਲਾ ਕਰੇਗੀ, ਫੈਸਲਾ ਸੰਗਤ 'ਚ ਹੋਏਗਾ। ਕਹਿੰਦੇ ਤੇ ਕਹਿੰਦੇ ਸੰਗਤ ਦੀ ਹਾਜ਼ਰੀ ਦੇ ਵਿੱਚ ਜਥੇਦਾਰ ਸਾਹਿਬਾਨ ਨੇ ਮਹਾਰਾਜਾ ਰਣਜੀਤ ਸਿੰਘ ਨੂੰ ਕੱਪੜੇ ਉਤਾਰ ਕੇ ਕੋੜੇ ਮਾਰਨ ਦੀ ਸਜ਼ਾ ਦੇ ਦਿੱਤੀ। ਮਹਾਰਾਜਾ ਰਣਜੀਤ ਸਿੰਘ ਦੇ ਚੋਲੇ ਉਤਾਰੇ ਗਏ ਤੇ ਕੋੜੇ ਮਾਰਨ ਦੀ ਤਿਆਰੀ ਸੀ ਕਿ ਸੰਗਤਾਂ ਦੀ ਅੱਖਾਂ 'ਚ ਹੰਝੂ ਆ ਗਏ ਤੇ ਉਹਨਾਂ ਨੇ ਜਥੇਦਾਰ ਸਾਹਿਬ ਨੂੰ ਅਪੀਲ ਕੀਤੀ ਕਿ ਮਹਾਰਾਜ, ਕੋੜੇ ਵੱਜਣ ਤੋਂ ਵੀ ਵੱਡੀ ਸਜ਼ਾ ਕਿ ਮਹਾਰਾਜਾ ਰਣਜੀਤ ਸਿੰਘ ਰਾਜ ਭਾਗ ਹੁੰਦਿਆਂ ਵੀ, ਸਾਰਾ ਕੁਝ ਹੁੰਦਿਆਂ ਵੀ ਹੁਣ ਝੁਕ ਗਿਆ, ਉਸਨੇ ਤਖਤ ਮੂਹਰੇ ਆਪਣਾ ਸ਼ੀਸ਼ ਝੁਕਾ ਦਿੱਤਾ, ਉਸਨੇ ਗੁਨਾਹ ਕਬੂਲ ਕਰ ਲਿਆ ਤੇ ਕੋੜੇ ਦੀ ਸਜ਼ਾ ਭੁਗਤਣ ਲਈ ਤੁਹਾਡੇ ਸਾਹਮਣੇ ਚੋਲੇ ਲਾਹ ਕੇ ਖੜਾ ਹੈ, ਸੋ ਸਜ਼ਾ ਹੋ ਗਈ ਹੈ। ਫਿਰ ਬੂਟਾ ਸਿੰਘ ਹੋਰਾਂ ਵਾਲਾ ਵਾਰਦਾਤ ਆਪਣੇ ਸਭ ਦੇ ਸਾਹਮਣੇ ਹੈ ਕਿ ਉਹਨਾਂ ਨੂੰ ਬਾਂਹ ਖੜੀਆਂ ਕਰਕੇ ਤਖਤੀ ਪਾ ਕੇ ਸੁਣਾਈ ਗਈ ਸਜ਼ਾ ਭੋਗੀ, ਧਾਰਮਿਕ ਸਜ਼ਾ ਲੱਗੀ। ਇਸੇ ਤਰ੍ਹਾਂ ਸੁਰਜੀਤ ਸਿੰਘ ਬਰਨਾਲਾ ਜਦੋਂ ਪੁਲਿਸ ਭੇਜਣ ਵਾਲੇ ਮਾਮਲੇ 'ਚ ਦਰਬਾਰ ਸਾਹਿਬ ਦੇ ਅੰਦਰ ਫਿਰ ਤਨਖਾਹ ਲੱਗੀ, ਤਖਤੀ ਪਾ ਕੇ ਸਜ਼ਾ ਭੋਗੀ। ਅੱਜ ਉਹ ਸਵਾਲ ਹੁਣ ਦੁਬਾਰਾ ਆ ਕੇ ਖਲੋਤਾ ਹੈ ਸਵਾਲ ਇੱਥੋਂ ਖੜਾ ਹੁੰਦਾ ਕਿ ਤਖਤੀ ਪਾ ਕੇ ਜਾਂ ਬਿਨਾਂ ਤਖਤੀ ਤੋਂ ਜਾਂ ਕੋੜੇ, ਇਹਨਾਂ 'ਚ ਫਰਕ ਕੀ ਹੈ? ਕਹਿੰਦੇ ਜੀ ਇੱਕ ਹੈ ਕਿ ਤੁਸੀਂ ਆ ਕੇ ਅਕਾਲ ਤਖਤ ਸਾਹਿਬ ਤੇ ਪੇਸ਼ ਹੋ ਕੇ ਆਪਣਾ ਗੁਨਾਹ ਕਬੂਲ ਕਰ ਲਿਆ। ਗੁਨਾਹ ਕਬੂਲ ਕਰਨ ਤੋਂ ਬਾਅਦ ਤੁਹਾਡੇ ਲਈ ਧਾਰਮਿਕ ਸਜ਼ਾ ਮੁਕੱਰਰ ਹੁੰਦੀ ਹੈ ਕਿ ਬਈ ਠੀਕ ਹੈ, ਗਲਤੀ ਹੋਈ, ਕੁਤਾਹੀ ਹੋਈ, ਜਾਣੇ 'ਚ ਹੋਈ, ਅਣਜਾਣੇ 'ਚ ਹੋਈ, ਜਾਣ ਬੁੱਝ ਕੇ ਕੀਤੀ, ਪਰ ਤੁਸੀਂ ਆਪਣਾ ਗੁਨਾਹ ਕਬੂਲ ਕੀਤਾ ਤੇ ਇਸ ਲਈ ਤੁਹਾਨੂੰ ਧਾਰਮਿਕ ਸਜ਼ਾ ਲਾਈ ਜਾਂਦੀ ਹੈ, ਚਾਹੇ ਉਹ ਕੀਰਤਨ ਸਰਵਣ ਕਰਨ ਦੀ ਹੋਵੇ, ਪਾਠ ਕਰਨ ਦੀ ਹੋਵੇ, ਨਾਮ ਜਪਣ ਦੀ ਹੋਵੇ, ਜੋੜਿਆਂ ਦੀ ਹੋਵੇ, ਬਰਤਨਾਂ ਦੀ ਹੋਵੇ, ਲੰਗਰ 'ਚ ਹੋਵੇ, ਸਫਾਈ ਦੀ ਹੋਵੇ। ਸੋ ਇਸੇ 'ਚ ਗਲਤੀ ਦੇ ਮਿਆਰ ਨੂੰ ਦੇਖਦੇ ਹਾਂ, ਗਲਤੀ ਦੇ ਕਾਰਨਾਂ ਨੂੰ ਦੇਖਦੇ ਹਾਂ, ਤੁਹਾਡੇ ਉਸ, ਕਿਉਂਕਿ ਤੁਸੀਂ ਕਈ ਵਾਰ ਆਦਰਸ਼ ਵੀ ਹੁੰਦੇ ਹੋ। ਜੇ ਮਹਾਰਾਜਾ ਰਣਜੀਤ ਸਿੰਘ ਨੇ ਤਾਂ ਉਹ ਆਦਰਸ਼ਿਕ ਚਿਹਰਾ ਸੀ, ਜੇ ਬੂਟਾ ਸਿੰਘ ਬਾਰਾ ਕਰਦਾ ਤਾਂ ਇੱਕ ਵੱਡਾ ਰੁਤਬੇਦਾਰ ਵਿਅਕਤੀ ਸੀ, ਜੇ ਬਰਨਾਲੇ ਹੋਰੀ ਕਰਦੇ ਨੇ, ਬਾਦਲ ਹੋਰੀ ਕਰਦੇ ਨੇ ਤਾਂ ਉਹ ਇੱਕ ਚਿਹਰੇ ਨੇ। ਸੋ ਅਜਿਹੇ ਜੇਕਰ ਗਲਤੀ ਕਰਦੇ ਨੇ ਫਿਰ ਤਖਤੀ ਤੱਕ ਵਾਲਾ ਫੈਸਲਾ ਹੁੰਦਾ। ਸੋ ਮਤਲਬ ਤੁਸੀਂ ਗੁਨਾਹ ਕੀਤਾ ਤੇ ਉਹਨੂੰ ਕਬੂਲ ਕੀਤਾ, ਇਸ ਲਈ ਤੁਹਾਨੂੰ ਧਾਰਮਿਕ ਸਜ਼ਾ ਲਾਈ ਜਾਂਦੀ ਹੈ। ਪਰ ਤੁਸੀਂ ਆਦਰਸ਼ ਸੀ, ਤੁਸੀਂ ਚਿਹਰਾ ਸੀ, ਤੁਹਾਡੇ ਚੋਂ ਲੋਕ ਦੇਖ ਕੇ ਉਸ ਰਾਹਾਂ ਤੇ ਤੁਰਦੇ ਸੀ, ਇਸ ਲਈ ਤੁਹਾਨੂੰ ਤਖਤੀ ਪਾ ਕੇ ਕਿ ਮੈਂ ਪਾਪੀ ਤੂੰ ਬਖਸ਼ਣਹਾਰ, ਅਜਿਹੀ ਲਿਖਤ ਵਾਲੀ ਤਖਤੀਆਂ ਪਾ ਕੇ ਨਿਭਾਓ ਭਾਈ ਸੇਵਾ। ਪਰ ਗੁਨਾਹ ਕਰਕੇ ਕਬੂਲ ਨਾ ਕਰਨਾ ਤੇ ਉਹ ਤੋਂ ਕੰਨੀ ਕਤਰਾ ਜਾਣਾ ਹੈ, ਤਖਤ ਦੇ ਹੁਕਮ ਨੂੰ ਵੀ, ਅਕਾਲ ਤਖਤ ਸਾਹਿਬ ਦੇ ਹੁਕਮ ਨੂੰ ਵੀ ਲਾਂਭੇ ਕਰ ਦੇਣਾ, ਸਿੱਖ ਸਿਧਾਂਤਾਂ ਨੂੰ ਵੀ ਕਿਨਾਰੇ ਕਰ ਦੇਣਾ, ਫਿਰ ਅਜਿਹਾ ਗੁਨਾਹ ਕਰਕੇ ਜਦੋਂ ਆਉਂਦਾ ਫਿਰ ਕੋੜਿਆਂ ਤੱਕ ਵਾਲੀ ਸਜ਼ਾ ਵਾਲਾ ਪਹਿਲੂ ਖੜਾ। ਹੁਣ ਇੱਕ ਧਿਰ ਗਈ ਹੈ, ਚਾਰ ਗੁਨਾਹਾਂ ਨੂੰ ਲੈ ਕੇ ਮਾਫੀਨਾਮੇ ਦੇ ਰੂਪ 'ਚ ਸ਼ਿਕਾਇਤ ਪੱਤਰ ਦੇ ਕੇ ਆਈ ਹੈ ਚੰਦੂ ਮਾਜਰੇ ਉਹਨਾਂ ਵਾਲੀ ਧਿਰ, ਤੇ ਦੂਏ ਪਾਸੇ ਉਸ ਮਾਫੀਨਾਮਾ ਸ਼ਿਕਾਇਤ ਪੱਤਰ ਦੇ ਹਵਾਲੇ ਨਾਲ ਪੰਜ ਸਿੰਘ ਸਾਹਿਬਾਨਾਂ ਦੇ ਬੈਠਕ ਦੇ ਵਿੱਚ ਫੈਸਲਾ ਲੈ ਕੇ Sukhbirbadal ਨੂੰ 15 ਦਿਨਾਂ ਦੇ ਵਿੱਚ ਅਕਾਲ ਤਖਤ ਸਾਹਿਬ ਤੇ ਪੇਸ਼ ਹੋਣ ਦਾ ਹੁਕਮ ਹੁੰਦਾ। ਹੁਣ ਸੁਖਬੀਰ ਸਿੰਘ ਬਾਦਲ ਉਹਨਾਂ 15 ਦਿਨਾਂ ਦੇ ਅੰਦਰ ਅਕਾਲ ਤਖਤ ਸਾਹਿਬ ਤੇ ਪੇਸ਼ ਹੋ ਗਏ, ਬੰਦ ਲਿਫਾਫੇ 'ਚ ਆਪਣਾ ਸਪਸ਼ਟੀਕਰਨ ਦੇਤਾ। ਸ਼੍ਰੋਮਣੀ ਕਮੇਟੀ ਨੇ ਵੀ ਦੇਤਾ, ਉਹ 94-96 ਲੱਖ ਦੇ ਇਸ਼ਤਿਹਾਰਾਂ ਦਾ ਮਾਮਲਾ, ਉਹਦਾ ਵੀ ਉਹਨਾਂ ਨੇ ਵੀ ਸਪਸ਼ਟੀਕਰਨ ਦੇਤਾ। ਹੁਣ ਇਹ ਸਪਸ਼ਟੀਕਰਨ ਤੋਂ ਬਾਅਦ ਉਹ ਲਿਫਾਫਾ ਖੁੱਲਣ ਤੋਂ ਬਾਅਦ ਤੈਅ ਹੋਣਾ ਕਿ ਗੁਨਾਹ ਧਾਰਮਿਕ ਸਜ਼ਾ ਵਾਲਾ, ਗੁਨਾਹ ਧਾਰਮਿਕ ਸਜ਼ਾ ਤਖਤੀ ਪਾ ਕੇ ਭੁਗਤਣ ਵਾਲਾ, ਜਾਂ ਗੁਨਾਹ ਕੋੜਿਆਂ ਤੱਕ ਵਾਲਾ ਕਿ ਤੁਸੀਂ ਕਬੂਲ ਕੀਤਾ ਕਿ ਨਹੀਂ ਕੀਤਾ।
ਗੁਨਾਹ ਤਾਂ ਕਬੂਲ 2015 ਚ ਪ੍ਰਕਾਸ਼ ਸਿੰਘ ਬਾਦਲ ਦੀ ਹਾਜ਼ਰੀ 'ਚ ਚੰਦੂ ਮਾਜਰੇ ਤੇ ਬੀਬੀ ਜਗੀਰ ਕੌਰ ਨੇ ਵੀ ਕਰ ਲਿਆ ਸੀ। ਮਤਲਬ ਜੇ ਗੁਨਾਹ ਕਬੂਲ ਕੀਤੇ ਹੋਏ ਨੇ, ਫਿਰ ਤਾਂ ਤੁਹਾਨੂੰ ਤਖਤੀਆਂ ਪਾ ਕੇ ਸਜ਼ਾ ਤਾਂ ਲੱਗਣੀ ਹੈ, ਉਹ ਧਾਰਮਿਕ ਸਜ਼ਾ ਤਾਂ ਭੁਗਤਣੀ ਪੈਣੀ ਹੈ। ਪਰ ਸੰਗਤ 'ਚ ਇੱਕ ਸਵਾਲ ਚੱਲ ਰਿਹਾ, Akalidal ਦੇ ਆਪਣੇ ਵਿਹੜੇ 'ਚ ਇੱਕ ਸਵਾਲ ਚੱਲ ਰਿਹਾ। ਉਹ ਸਵਾਲ ਇਹ ਵੱਡਾ ਹੁੰਦਾ ਜਾ ਰਿਹਾ ਕਿ ਬਈ ਇਹ ਸਾਰੀ ਵਰਤਾਰੇ ਦੇ ਵਿਚਾਲੇ, ਇਹ ਘਟਨਾਕ੍ਰਮ ਦੇ ਵਿਚਾਲੇ ਕੀ ਅਣਜਾਣੇ 'ਚ ਗਲਤੀ ਹੈ ਕਿ ਜਾਣੇ 'ਚ ਗਲਤੀ ਹੈ? ਗਲਤੀ ਤਾਂ ਹੋਈ ਹੈ, ਤੇ ਸਰਕਾਰ ਹੁੰਦਿਆਂ, ਤਾਕਤ ਹੁੰਦਿਆਂ ਜੇਕਰ ਉਹ ਘਟਨਾਕ੍ਰਮ ਦੇ ਹਵਾਲੇ ਨਾਲ ਤੁਸੀਂ ਉਸ ਨੂੰ ਦਰੁਸਤ ਕਰਨ ਲਈ ਕੋਈ ਡਿਊਟੀ ਨਹੀਂ ਨਿਭਾਈ, ਤਾਂ ਕੀ ਇਹ ਕਿਹਾ ਜਾਵੇ ਕਿ ਤੁਹਾਨੂੰ ਗਲਤੀਆਂ ਦਾ ਪਤਾ ਸੀ, ਗਲਤੀਆਂ ਹੋ ਰਹੀਆਂ ਸੀ ਤੇ ਤੁਸੀਂ ਤਾਂ ਵੀ ਉਸ ਤੋਂ ਕੰਨੀ ਕਤਰਾ ਤੁਹਾਨੂੰ ਲੱਗਦਾ ਸੀ ਕਿ ਜਥੇਦਾਰ ਵੀ ਆਪਣੇ, ਸਰਕਾਰ ਵੀ ਆਪਣੀ, ਪੁਲਿਸ ਵੀ ਆਪਣੀ ਹੈ, ਸ਼੍ਰੋਮਣੀ ਕਮੇਟੀ ਵੀ ਆਪਣੀ, ਕੀ ਲੋੜ ਹੈ? ਸੋ ਇਸ ਤੋਂ ਫਿਰ ਸਵਾਲ ਪੈਦਾ ਹੁੰਦਾ ਕਿ ਕੀ ਤਖਤੀਆਂ ਤੱਕ ਇਹ ਸਰੂਗਾ ਕਿ ਕੋੜਿਆਂ ਤੱਕ ਜਾਣਾ ਪਊਗਾ? 2015 ਪੰਜਾਬ 'ਚ ਬੇਅਦਬੀ ਦੀਆਂ ਘਟਨਾਵਾਂ, ਬਹਿਬਲ ਕਲਾਂ ਬਰਗਾੜੀ ਗੋਲੀ ਕਾਂਡ, ਪਾਵਨ ਸਰੂਪ ਦੇ ਅੰਗ ਖਿਲਾਰੇ ਗਏ ਤੇ ਉਸ ਦੇ ਰੋਸੇ ਵਜੋਂ ਨਾਮ ਜਪਦੀਆਂ, ਲੰਗਰ ਛਕਦੀਆਂ, ਪ੍ਰਦਰਸ਼ਨ ਕਰਦੀਆਂ ਸਿੱਖ ਸੰਗਤਾਂ ਤੇ ਗੋਲੀਆਂ ਵਰ੍ਹਾਈਆਂ ਗਈਆਂ। ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ, ਗ੍ਰਹਿ ਮੰਤਰੀ ਸੁਖਬੀਰ ਸਿੰਘ ਬਾਦਲ, ਸੋ ਆਹ ਸਾਰੀ ਲੀਡਰਸ਼ਿਪ ਜਿਹੜੀ ਬਾਗੀ ਵਾਲੇ ਪਾਸੇ ਖੜੀ ਆ ਉਹ ਵੀ, ਤੇ ਜਿਹੜੀ ਸੁਖਬੀਰ ਬਾਦਲ ਦੇ ਪਿੱਛੇ ਖੜੀ ਆ ਉਹ ਵੀ, ਸਾਰੀ ਸੱਤਾ ਸੁੱਖ ਮੰਨਣ ਵਾਲੀ। ਤੇ ਉਹ ਸਭ ਵਰਤਾਰੇ ਦੇ ਦਰਮਿਆਨ ਪ੍ਰਕਾਸ਼ ਸਿੰਘ ਬਾਦਲ ਇੱਕ ਚਿੱਠੀ ਲੈ ਕੇ ਦਰਬਾਰ ਸਾਹਿਬ ਮੱਥਾ ਟੇਕਣ ਜਾਂਦੇ ਨੇ। ਮੱਥਾ ਟੇਕ ਕੇ ਅਕਾਲ ਤਖਤ ਸਾਹਿਬ ਤੇ ਜਾਂਦੇ ਨੇ। ਗਿਆਨੀ ਗੁਰਬਚਨ ਸਿੰਘ ਸੀ ਮੇਰਾ ਖਿਆਲ ਉਸ ਸਮੇਂ, ਸੋ ਉਹਨਾਂ ਨੂੰ ਬਕਾਇਦਾ ਤੌਰ ਤੇ ਉਹ ਚਿੱਠੀ ਸੌਂਪਦੇ ਨੇ ਕਿ ਆ ਜੀ ਗਿਆਨੀ ਗੁਰਬਚਨ ਸਿੰਘ, ਜਥੇਦਾਰ ਗੁਰਬਚਨ ਸਿੰਘ ਹੋਰਾਂ ਨੂੰ, ਕਿ ਆਹ ਪਸ਼ਚਾਤਾਪ ਵਾਲੀ ਚਿੱਠੀ ਆ। ਉਸ ਤੋਂ ਬਾਅਦ ਤਖਤ ਸ੍ਰੀ ਕੇਸਗੜ੍ਹ ਸਾਹਿਬ ਵਿਖੇ ਪਸ਼ਚਾਤਾਪ ਵਜੋਂ ਅਖੰਡ ਪਾਠ ਸਾਹਿਬ ਕਰਾਇਆ ਜਾਂਦਾ ਤੇ ਉਸ ਅਖੰਡ ਪਾਠ ਸਾਹਿਬ ਦੇ ਵਿੱਚ ਹਾਜ਼ਰੀ ਭਰਨ ਦੇ ਲਈ ਜਦੋਂ ਭੋਗ ਪਾਏ ਜਾਂਦੇ ਨੇ, ਤਦ ਪ੍ਰਕਾਸ਼ ਸਿੰਘ ਬਾਦਲ ਕੀ ਚੰਦੂ ਮਾਜਰਾ ਵੀ ਬੈਠਾ ਦਿਖ ਰਿਹਾ, ਦਲਜੀਤ ਸਿੰਘ ਚੀਮਾ ਹੋਰੀ ਵੀ ਬੈਠੇ ਨੇ ਤੇ ਬੀਬੀ ਜਗੀਰ ਕੌਰ ਵੀ। ਤੇ ਮਤਲਬ ਤੁਸੀਂ ਸਾਰਿਆਂ ਨੇ ਪਸ਼ਚਾਤਾਪ ਕਰਨ ਗਏ ਸੀ, ਜਦ ਗੁਨਾਹਾਂ ਲਈ ਬੋਲੇ ਕਿਉਂ ਨਹੀਂ? ਇਹ ਤਫਸੀਲ ਜਦ ਕਿਉਂ ਨਹੀਂ ਸਾਹਮਣੇ ਲਿਆਂਦੀ ਕਿ ਹਾਂ ਇਹ ਗੁਨਾਹ ਹੋਏ ਨੇ? ਸੋ ਇਸ ਦਾ ਮਤਲਬ ਤੁਸੀਂ ਉਸ ਦੇ ਵਿੱਚ ਸ਼ਾਮਲ ਹੋ। ਅੱਜ ਤੁਸੀਂ ਚਾਹੇ ਸੁਖਬੀਰ ਬਾਦਲ ਦੇ ਪਿੱਛੇ ਖੜੇ ਹੋ ਜਾਂ ਸੁਖਬੀਰ ਬਾਦਲ ਦੇ ਸਾਹਮਣੇ ਖੜੇ ਹੋ, ਚਾਹੇ ਤੁਸੀਂ ਅੱਜ ਇਹ ਕਹਿ ਰਹੇ ਹੋ ਕਿ ਹਾਂ ਜੀ ਅਸੀਂ ਆਪਣੀ ਗੁਨਾਹਾਂ ਦੀ ਮਾਫੀ ਮੰਗ ਲਈ, ਉਹ ਮੰਗੇ, ਜੇ ਤੁਸੀਂ ਕਹਿੰਦੇ ਹੋ ਕਿ ਹਾਂ ਅਹੁਦੇ ਤੁਸੀਂ ਵੀ ਨਹੀਂ ਛੱਡ ਕੇ ਆਏ ਤੇ ਕਹਿੰਦੇ ਹੋ ਕਿ ਸੁਖਬੀਰ ਪ੍ਰਧਾਨਗੀ ਤੋਂ ਅਸਤੀਫਾ ਦੇਵੇ, ਫਿਰ ਤੁਸੀਂ ਆਪਣੇ ਕੋਰ ਕਮੇਟੀ ਦੇ ਮੈਂਬਰਾਂ ਤੋਂ ਅਸਤੀਫੇ ਦੇ ਆਉਂਦੇ, ਤੁਸੀਂ ਚੋਣਾਂ ਨਾ ਲੜਦੇ, ਤਾਜ਼ੀਆਂ ਲੋਕ ਸਭਾ ਚੋਣਾਂ। ਸੋ ਇਹਦਾ ਮਤਲਬ ਉਸ ਸਮੇਂ ਮੇਰੇ ਕੋਲ ਤਸਵੀਰ ਪਈ ਆ, ਇਹ ਤਸਵੀਰ ਗਵਾਹੀ ਭਰਦੀ ਆ ਉਸ ਸਮੇਂ ਦੀ ਕਿ ਬੀਬੀ ਜਗੀਰ ਕੌਰ ਵੀ, ਪ੍ਰੇਮ ਸਿੰਘ ਚੰਦੂਮਾਜਰਾ ਵੀ, ਦਲਜੀਤ ਸਿੰਘ ਚੀਮਾ ਵੀ, ਪ੍ਰਕਾਸ਼ ਸਿੰਘ ਬਾਦਲ ਵੀ ਇਹ ਉਸ ਪਸ਼ਚਾਤਾਪ ਵਾਲੇ ਉਹਦੇ ਵਿੱਚ ਅਖੰਡ ਪਾਠ ਸਾਹਿਬ ਦੇ ਭੋਗ ਤੇ ਬੈਠੇ ਨੇ। ਸੋ ਇਹਦਾ ਮਤਲਬ ਗੁਨਾਹਾਂ ਤੋਂ ਤੁਸੀਂ ਜਨਾਬ 2015 ਤੋਂ ਵਾਕਫ ਹੋ, ਹੁਣ ਰਾਜਨੀਤੀ ਚਮਕਾਉਣ ਲਈ ਯਾਦ ਆਏ ਜਾਂ ਜਦੋਂ ਲੱਗਿਆ ਕਿ ਹੁਣ Akalidal 'ਚ ਕੁਝ ਖੱਟਣ ਨੂੰ ਨਹੀਂ ਰਿਹਾ, ਕੁਝ ਕਮਾਉਣ ਨੂੰ ਨਹੀਂ ਰਿਹਾ, ਹੁਣ ਕਹਿੰਦੇ ਚੋਣ ਵੀ ਨਹੀਂ ਲੜਾਂਗੇ। ਸੋ ਇਸ ਲਈ ਇਹ ਵੱਡਾ ਸਵਾਲ ਹੁਣ ਜਥੇਦਾਰ ਸਾਹਿਬ ਮੂਹਰੇ ਤਾਂ ਖੜਾ ਹੀ ਹੈ ਕਿ ਉਹਨਾਂ ਨੇ ਫੈਸਲਾ ਕੀ ਲੈਣਾ ਤੇ ਉਹਨਾਂ ਦੇ ਫੈਸਲੇ ਤੇ ਸਭ ਦੀ ਨਜ਼ਰ ਆ। ਚਰਚਾ ਤਾਂ ਸੰਗਤ 'ਚ ਇਸ ਗੱਲ ਦੀ ਵੀ ਆ ਕਿ ਕੀ ਇਹ ਇਹਨਾਂ ਲੀਡਰਾਂ ਨੂੰ ਜਿਨ੍ਹਾਂ ਦੇ ਹੱਥ 'ਚ Akalidal ਦੀ ਬਾਗਡੋਰ ਸੀ, ਜਿਨ੍ਹਾਂ ਨੇ ਉਸ Akalidal ਨੂੰ, ਸ਼੍ਰੋਮਣੀ Akalidal ਨੂੰ, ਇੱਕ ਪਾਰਟੀ ਨੂੰ ਜਿਹੜੀ ਕੌਮ ਦੀ ਪਾਰਟੀ ਸੀ, ਪੰਜਾਬ ਦੀ ਪਾਰਟੀ ਸੀ, ਉਸ ਨੂੰ ਪਰਿਵਾਰਕ ਮੀਟਿੰਗ ਵਾਲੀ ਪਾਰਟੀ ਬਣਾ ਕੇ ਰੱਖ ਲਿਆ, ਸਾਰੇ ਨੇ ਆਪਣੇ ਪਰਿਵਾਰ ਪਾਲੇ, ਉਸ ਨੂੰ ਧਾਰਮਿਕ ਸਜ਼ਾ ਹੀ ਦੇਣੀ ਚਾਹੀਦੀ ਹੈ ਜਾਂ ਇਸ ਰਾਜਨੀਤਿਕ ਬੱਜਰਗਰਤੀਆਂ ਲਈ ਕੋਈ ਰਾਜਨੀਤਿਕ ਸਜ਼ਾ ਵੀ ਹੋਣੀ ਚਾਹੀਦੀ ਹੈ? ਕੀ ਇਸ ਮਸਲੇ ਦੇ ਉੱਤੇ ਵੀ ਸਿੰਘ ਸਾਹਿਬਾਨ ਵਿਚਾਰਨਗੇ ਕਿ ਇਹਨਾਂ ਲਈ ਰਾਜਨੀਤਿਕ ਸਜ਼ਾ ਵੀ ਹੋਣੀ ਚਾਹੀਦੀ ਹੈ ਕਿ ਭਾਈ ਰਾਜਨੀਤੀ ਤੋਂ 5 ਸਾਲ ਹੋ ਜਾਓ ਵਾਂਝੇ, ਛੁੱਟੀ ਹੈ ਤੁਹਾਡੀ, ਆ ਪ੍ਰਧਾਨਗੀਆਂ ਵੀ ਛੱਡੋ, ਕੁਰਸੀਆਂ ਵੀ ਛੱਡੋ, ਕੋਰ ਕਮੇਟੀਆਂ ਵੀ ਛੱਡੋ, ਬਾਕੀ ਅਹੁਦੇਦਾਰੀਆਂ ਵੀ ਛੱਡੋ, ਆ ਨਵੀਂ ਪਨੀਰੀ ਨੂੰ ਅਸੀਂ ਪੰਥ ਦੀ ਵਾਗਡੋਰ ਸੌਂਪਦੇ ਹਾਂ, ਨਵੀਂ ਪਨੀਰੀ ਨੂੰ ਅਸੀਂ Akalidal ਸੌਂਪਦੇ ਹਾਂ। ਹੈਗੇ ਬਹੁਤ ਸੂਝਵਾਨ ਨੌਜਵਾਨ ਪੰਜਾਬ ਦੇ ਵਿੱਚ ਜਿਹੜੇ ਸਿੱਖੀ ਦੀ ਮਰਿਆਦਾ ਤੋਂ ਵੀ ਵਾਕਫ ਨੇ, ਕਰੋ ਭਰੋਸਾ ਉਹਨਾਂ ਤੇ, ਜਿਹੜੇ Akalidal ਨੂੰ ਵੀ ਅੱਗੇ ਤੋਰ ਸਕਦੇ ਨੇ। ਪਰ ਆਹ ਪਰਿਵਾਰ ਪਾਲਣ ਵਾਲੇ, ਆਪਣੀਆਂ ਨਿੱਜੀ ਗਰਜਾਂ ਪਾਲਣ ਵਾਲੇ, ਚਾਹੇ ਉੱਧਰ ਖੜੇ ਨੇ ਚਾਹੇ ਉੱਧਰ ਖੜੇ ਨੇ, ਇੱਕੋ ਸਾਰ ਨੇ। ਸੋ ਇਸ ਲਈ ਹੁਣ ਇਹ ਫੈਸਲੇ ਦੀ ਘੜੀ ਹੈ ਪੰਜ ਸਿੰਘ ਸਾਹਿਬਾਨਾਂ ਲਈ ਕਿ ਭਾਈ ਤਨਖਾਹੀਆ ਤਾਂ ਕਰਾਰ ਦੋਏ ਤਰ੍ਹਾਂ ਦਿੱਤੀਆਂ ਜਾਣਗੀਆਂ, ਪਰ ਉਹ ਤਨਖਾਹੀਆ ਤਖਤੀ ਵਾਲੀਆਂ ਹੋਣਗੀਆਂ ਜਾਂ ਫਿਰ ਮਹਾਰਾਜਾ ਰਣਜੀਤ ਸਿੰਘ ਵਾਲੀ ਸਜ਼ਾ ਦੇ ਤੱਕ ਇਹਨਾਂ ਨੂੰ ਉਹ ਸਜ਼ਾ ਕੋੜੇ ਮਾਰਨ ਤੱਕ ਦੀ ਸਜ਼ਾ ਤੱਕ ਜਾ ਸਕਦੀ ਹੈ, ਇਹਦੇ ਉੱਤੇ ਨਜ਼ਰ ਰਹੇਗੀ। UPSC ਪ੍ਰੀਖਿਆ ਦੇ ਵਿੱਚ ਹੁਣ ਆਧਾਰ ਕਾਰਡ ਨਾਲ ਐਂਟਰੀ ਹੋਏਗੀ, ਤੁਹਾਡਾ ਐਡਮਿਟ ਕਾਰਡ ਦੇ ਉੱਤੇ QR code ਵੀ ਹੋਏਗਾ। ਅਸਲ 'ਚ ਪਿਛਲੇ ਦਿਨੀ ਨੀਟ ਦੀ ਪ੍ਰੀਖਿਆ ਨੂੰ ਲੈ ਕੇ ਇੱਕ ਬਹੁਤ ਵੱਡਾ ਸਵਾਲ ਬਣਿਆ। ਫਿਰ ਇੱਕ ਪੂਜਾ ਖੇਡਕਰ IAS ਦੀ ਟ੍ਰੇਨਿੰਗ ਨੂੰ ਲੈ ਕੇ, ਉਸ ਨੂੰ ਲੈ ਕੇ ਖਾਸੇ ਪਹਿਲੂ ਸਾਹਮਣੇ ਆਏ। ਸੋ ਇਹ ਸਾਰੇ ਵਿਵਾਦ ਜਦੋਂ ਚਰਚਾ 'ਚ ਰਹੇ ਤਾਂ ਉਹਨਾਂ ਦੇ ਵਿੱਚੋਂ ਹੁਣ ਕਹਿੰਦੇ ਕਿ ਏਜੰਸੀਆਂ, ਸਰਕਾਰਾਂ ਹੁਣ ਇਹ ਗੌਰ ਕਰ ਰਹੀਆਂ ਨੇ ਕਿ ਵੀ ਇਸ ਨੂੰ ਪਾਰਦਰਸ਼ੀ ਤਰੀਕੇ ਨਾਲ ਕੰਮ ਕੀਤਾ ਜਾਵੇ, ਕੋਈ ਗੜਬੜ ਨਾ ਹੋਵੇ। ਪੇਪਰਾਂ 'ਚ ਆਮ ਚਰਚਾਵਾਂ ਸਾਹਮਣੇ ਆ ਜਾਂਦੀਆਂ ਕਿ ਫਲਾਣੇ ਦੀ ਥਾਂ ਤੇ ਉਹ ਪੇਪਰ ਦੇ ਗਿਆ, ਉਹਦਾ ਭਰਾ ਦੇ ਗਿਆ, ਉਹਦੀ ਭੈਣ ਦੇ ਗਈ, ਉਹਦੇ ਨਾਲ ਮਿਲਦੀ ਸ਼ਕਲ ਵਾਲਾ ਬੰਦਾ ਦੇ ਗਿਆ, ਉਸਨੇ ਜਾਅਲੀ ਬੰਦਾ ਭੇਜਤਾ, ਫੜਿਆ ਗਿਆ, ਨਹੀਂ ਫੜਿਆ ਗਿਆ। ਸੋ ਹੁਣ UPSC 'ਚ ਗੜਬੜੀ ਨਾ ਹੋਵੇ, ਅਜਿਹੇ ਪੇਪਰਾਂ 'ਚ ਕੋਈ ਹੋਰ ਕਿਸੇ ਥਾਂ ਤੇ ਪੇਪਰ ਨਾ ਦੇ ਜਾਵੇ, ਇਹਦੇ ਲਈ ਕਹਿੰਦੇ ਤਿਆਰੀ ਕੀਤੀ ਗਈ ਆ। ਤੇ ਉਹ ਤਿਆਰੀ ਇਸ ਆਧਾਰ ਤੇ ਕੀਤੀ ਹੈ ਕਿ ਆਧਾਰ ਕਾਰਡ ਬਕਾਇਦਾ ਉਹਦੇ ਵਿੱਚ ਆਧਾਰ ਕਾਰਡ ਦਾ ਨੰਬਰ ਹੋਏਗਾ, ਜਿਹਨੂੰ ਤੁਹਾਡੀਆਂ ਉਂਗਲਾਂ ਦੀ ਉੱਥੇ, ਅੱਖਾਂ ਦੀ ਉਹ ਪਹਿਚਾਣ ਤੁਹਾਡੀ ਉੱਥੇ ਬਾਇਓਮੈਟ੍ਰਿਕ ਜਿਵੇਂ ਹੁੰਦੀ ਹੈ, ਉਹਦੇ ਨਾਲ ਪਤਾ ਲੱਗ ਜਾਏਗਾ ਕਿ ਉਹੀ ਬੰਦਾ ਪੇਪਰ ਦੇਣ ਆਇਆ, ਜਿਹਦਾ ਪੇਪਰ 'ਚ ਨਾਮ ਹੈ, ਉਸੇ ਬੰਦੇ ਨਾਲ ਮਿਲਦਾ ਹੈ ਸਾਰਾ ਕੁਝ। ਇਹ ਫਿਰ ਇਸੇ ਤਰ੍ਹਾਂ ਜਿਹੜਾ ਉੱਥੇ ਤੁਹਾਡਾ ਐਡਮਿਟ ਕਾਰਡ ਹੋਏਗਾ, ਉਹਦੇ ਵਿੱਚ QR code ਹੋਏਗਾ, ਜਿਹਦੀ ਤੁਹਾਡੀ ਸਾਰੀ ਜਾਣਕਾਰੀ ਹੋਏਗੀ, ਉਹ ਸਕੈਨ ਕੀਤਾ ਜਾ ਸਕੇਗਾ। ਸੋ ਇਸ ਪਹਿਲੂਆਂ ਤੇ real time attendance monitor system ਹੋਏਗਾ, ਉਹਦੇ ਨਾਲ ਸਾਰੀ। ਸੋ ਇੱਕ ਨਵੀਂ ਤਕਨੀਕ ਤੇ ਕੰਮ ਕੀਤਾ ਜਾ ਰਿਹਾ ਤੇ ਹੌਲੀ ਹੌਲੀ ਇਹ UPSC ਤੋਂ ਸ਼ੁਰੂ ਹੋ ਕੇ ਆਮ ਮੁਕਾਬਲੇ ਵਾਲੀਆਂ, ਨੌਕਰੀ ਪੇਸ਼ੇ ਵਾਲੀਆਂ ਹੋਰ ਪ੍ਰੀਖਿਆਵਾਂ ਦੇ ਵਿੱਚ ਵੀ ਇਹ ਵਿਧਾ ਲਿਆਉਣ ਦੀ ਤਿਆਰੀ ਕੀਤੀ ਜਾ ਰਹੀ ਆ, ਚਾਹੇ ਉਹ ਪੁਲਿਸ ਦੀਆਂ ਨੌਕਰੀਆਂ ਹੋਣ, ਚਾਹੇ ਉਹ ਪ੍ਰਸ਼ਾਸਨ ਦੀਆਂ ਨੌਕਰੀਆਂ ਹੋਣ, ਚਾਹੇ ਮੈਡੀਕਲ ਖੇਤਰ ਦੀਆਂ ਹੋਣ, ਚਾਹੇ ਕਿਸੇ ਹੋਰ ਨੌਕਰੀ ਲਈ ਹੋਣ। ਸੋ ਇਹ ਤਕਨੀਕ ਫਿਰ ਉੱਥੇ ਤੱਕ ਲਿਆਉਣ ਦੀ ਤਿਆਰੀ ਕੀਤੀ ਜਾ ਰਹੀ ਆ ਤਾਂ ਕਿ ਪੇਪਰਾਂ ਦੇ ਵਿੱਚ ਨਕਲੀ, ਧੋਖਾਧੜੀ, ਠੱਗੀ, ਇੱਕ ਦੂਏ ਦੀ ਥਾਂ ਤੇ ਚੀਟਿੰਗ, ਇਹ ਸਾਰੀਆਂ ਚੀਜ਼ਾਂ ਰੁਕ ਸਕਣ। ਸੋ ਇਹਦੇ ਉੱਤੇ ਕਿੰਨਾ ਕਾਮਯਾਬ ਹੁੰਦੇ ਆ, ਕਿੰਨਾ ਨਹੀਂ, ਪਰ ਇਹਦੀ ਸ਼ੁਰੂਆਤ UPSC ਦੇ ਪੇਪਰਾਂ ਤੋਂ ਹੋਣ ਜਾ ਰਹੀ ਹੈ। ਸੋ ਜਿਹਦੇ ਲਈ ਆਧਾਰ ਕਾਰਡ ਵੀ ਜ਼ਰੂਰੀ ਹੋਏਗਾ ਤੇ QR code ਵਾਲਾ ਐਡਮਿਟ ਕਾਰਡ ਵੀ ਹੋਏਗਾ ਤੇ ਰੀਅਲ ਟਾਈਮ ਅਟੈਂਡੈਂਸ ਜਿਹੜਾ ਮੋਨੀਟਰ ਸਿਸਟਮ ਹੈ ਉਹ ਵੀ ਲਾਗੂ ਹੋਏਗਾ। ਸੋ ਤੁਸੀਂ ਵੇਖਦੇ ਰਹੋ Global Punjabtv. ਬਹੁਤ ਬਹੁਤ ਸ਼ੁਕਰੀਆ।